ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ YouTube channel Mann Dairy Farm Barnala ਦੇ ਉੱਪਰ। ਤੇ ਜਿਹੜੇ ਮੇਰੇ ਭਰਾ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ Facebook ਵਾਲੇ ਭਰਾ ਆਪਣੇ ਚੈਨਲ ਨੂੰ ਕਰ ਲਿਓ ਫੋਲੋ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੋਕੜ ਗੱਭਣ ਪਸ਼ੂ ਲੈ ਕੇ ਆਏ ਆ। ਦੋ ਬਹਿੜਾਂ ਨੇ ਤੇ ਇੱਕ ਝੋਟੀ ਹੈ। ਕਿੰਨੀ ਕੀ ਇਹਨਾਂ ਦੀ ਡਿਟੇਲ ਆ, ਕੀ ਐਡਰੈਸ ਆ, ਸਾਰੀ ਬਾਈ ਨਾਲ ਆਪਾਂ ਤੁਹਾਡੀ ਗੱਲ ਕਰਾਵਾਂਗੇ। ਇੱਕ ਵਾਰੀ ਤੁਹਾਨੂੰ ਦੂਰ ਤੋਂ ਝਾਤੀ ਮਰਵਾ ਦਿੰਦੇ ਆ। ਬਾਈ ਦਾ ਹੈਗਾ ਦੁੱਧ ਦਾ ਕੰਮ, ਤੇ ਤੁਹਾਨੂੰ ਪਤਾ ਜਦੋਂ ਗਰਮੀਆਂ ਦੇ ਵਿੱਚ ਘਰਾਂ 'ਚ ਦੁੱਧ ਲੱਗਿਆ ਕਰਕੇ ਦੁੱਧ ਦੀ ਹੁਣ ਥੋੜ੍ਹੀ ਜਿਹੀ ਪ੍ਰੋਬਲਮ ਆ, ਤਾਂ ਕਰਕੇ ਤੋਕੜ ਗੱਭਣ ਪਸ਼ੂ ਵਿੱਚੋਂ ਕੱਢਣੇ ਆ ਤੇ ਸੱਜਰ ਪਾਉਣੇ ਆ। ਆਜੋ ਜੀ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਬਾਈ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਇਕਬਾਲ ਸਿੰਘ ਆ, ਪਿੰਡ ਭਦੌੜ ਆ, ਜ਼ਿਲ੍ਹਾ ਬਰਨਾਲਾ ਗਾ, ਬਧਾਤਣ ਵਾਲੀ ਸੜਕ ਤੇ ਘਰ ਹੈਗਾ।
ਨਾਮ ਇਕਬਾਲ ਸਿੰਘ ਆ, ਪਿੰਡ ਭਦੌੜ ਆ, ਬਧਾਤਾਂ ਵਾਲੀ ਸੜਕ ਤੇ ਘਰ ਆ। ਕਿੰਨਾ ਦਾ ਬਾਜ ਦੇ ਬੂਤੇ ਆਪਾਂ ਪਤਾ ਲੱਗ ਬਿਰਕਾਂ ਦੇ ਖੇਤ, ਬਧਾਤਾਂ ਵਾਲੀ ਸੜਕ ਤੇ।
ਵਿਰਕਾਂ ਦੇ ਬਾਈ। ਹਾਂਜੀ।
ਠੀਕ ਹੈ ਬਾਈ, ਜਿਹੜੀ ਇਹ ਬੈੜ ਆਪਾਂ ਦੇਖ ਰਹੇ ਹਾਂ, ਕਿੰਨੇ ਚਿਰ ਦੀ ਗੱਭਣਾ, ਕਿੰਨਵਾਂ ਸੂਆ ਸੂੰਦੀ ਹੈ?
ਬਾਈ ਦੂਜਾ ਸੂਆ ਸੂਗੀ, ਇੱਕ ਤਰੀਕ ਤੋਂ ਸੱਤਵਾਂ ਮਹੀਨਾ ਲੱਗਿਆ ਵਾ।
ਦੂਜੀ ਵਾਰ ਸੂੰਦੀ ਆ। ਠੀਕ ਹੈ।
ਪੈ ਦੋ ਹਜ਼ਾਰ ਚੌਵੀ ਦੀ ਪਹਿਲੀ ਤਰੀਕ ਨੂੰ ਟੀਕਾ ਭਰਾਇਆ ਸੀਗਾ ਸੀਮਣੇ ਦੇ।
ਹੁਣ ਛੇ ਦੀ ਗੱਭਣ ਹੋ ਕੇ ਸੱਤਵਾਂ ਲੱਗਿਆ ਹੋਇਆ ਇਹਨੂੰ।
ਛੇ ਦੀ ਗੱਭਣਾ, ਹਾਂ, ਸੱਤਵਾਂ ਲੱਗਿਆ ਵਾ ਜੀ।
ਤੇ ਬਾਈ ਘਰ ਦੂਈ ਆ ਜਾਂ ਲੈ ਕੇ ਆਂਦੀ ਪਿਛਲੀ?
ਨਾ ਆਪਾਂ ਲੈਤੀ ਸੀਗੀ ਬਾਈ।
ਪਿਛਲੀ ਵਾਰ ਲੈ ਕੇ ਆਂਦੀ ਸੀ।
ਹਾਂ ਹਾਂ,
ਠੀਕ ਹੈ। ਕਿੰਨਾ ਕੁ ਦੁੱਧ ਕੱਢਿਆ ਬਾਈ ਪਹਿਲਾਂ ਨੇ?
ਪੱਚੀ ਕਿਲੋ ਕੱਢਿਆ ਬਾਈ ਪਹਿਲਾਂ ਨੇ।
ਚੌਵੀ ਪੱਚੀ ਕਿਲੋ ਦੁੱਧ ਪਹਿਲਾਂ ਨੇ ਸੂਏ ਦਿੱਤਾ।
ਹਾਂ ਹਾਂ, ਦਿੱਤਾ ਗਾ, ਵਜਨ ਆ ਪੂਰਾ ਵਧੀਆ ਬੈੜ ਹੈਗੀ,
ਹੂੰ ਬਾਕੀ ਮਾੜਾ ਬਾਈ ਨੇੜੇ ਹੋ ਜਾ ਮਾੜਾ, ਕੱਦ ਕਾਠ ਦੀ ਤੁਹਾਨੂੰ ਬਾਈ ਸਾਰੀ ਤੁਸੀਂ ਜਾਂਚ ਕਰ ਸਕਦੇ ਹੋ, ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ। ਬਾਕੀ ਫੇਸ ਕੁਆਲਿਟੀ ਚੈੱਕ ਕਰ ਲਓ ਬਾਈ। ਤੋਰਿਓ ਮਾੜੀ ਜਿਹੀ ਇੱਕ ਵਾਰੀ, ਤੋਰ ਕੇ ਤੁਹਾਨੂੰ ਤੋਰਾ ਵਗੈਰਾ ਸਾਰਾ ਇੱਕ ਵਾਰੀ ਚੈੱਕ ਹੋ ਜਾਊਗਾ। ਥੋੜ੍ਹੀ ਜਿਹੀ ਉੱਧਰ ਜਗ੍ਹਾ ਦੀ ਪ੍ਰੋਬਲਮ ਸੀ ਤਾਂ ਇੱਧਰ ਬੰਨ੍ਹ ਕੇ ਇਹਦੀ ਵੀਡੀਓ ਬਣਾਉਣ ਲੱਗ ਗਏ। ਫੇਸ ਫੂਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਪੂਰੀ ਜਿੰਦ ਜਾਨ ਵਾਲੀ, ਪੂਰੇ ਵੱਡੇ ਕੱਦ ਕਾਠ ਵਾਲੀ ਵਹਿੜ ਆ, ਕੋਈ ਛੋਟੀ ਨਹੀਂ ਹੈਗੀ। ਕਈ ਵਾਰੀ ਆ ਕੇ ਆ ਕੇ ਅਗਲਾ ਕਹਿੰਦਾ ਛੋਟੀ ਨਿਕਲ ਗਈ, ਛੋਟੀ ਨਹੀਂ ਹੈਗੀ, ਬਹੁਤ ਜ਼ਿਆਦਾ ਵੱਡੇ ਕੱਦ ਕਾਠ ਦੇ ਵਿੱਚ ਆ, ਪੂਰਾ ਵਜਨ ਆ ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ। ਪੂਰੀ ਲੰਮੀ ਲੰਜੀ ਆ। ਬਾਕੀ ਥਣਾਂ ਦਾ ਸਾਈਜ਼ ਬਹੁਤ ਸੋਹਣਾ। ਬਾਈ ਚਵਾਈ ਦੀ ਕਿਵੇਂ ਆ?
ਪੂਰੀ ਵਧੀਆ ਬਾਈ ਬਾਈ।
ਪੂਰੀ ਸਾਫ਼ ਆ ਚਵਾਈ ਦੀ, ਕੋਈ ਥਣ 'ਚ ਕਿਸੇ 'ਚ ਕਮੀ ਤਾਂ ਨਹੀਂ?
ਹਾਂ ਹਾਂ ਬਾਈ, ਕੋਈ ਨਾ ਨਾ ਬਾਈ, ਕੋਈ ਕਮੀ ਨਹੀਂ।
ਬਾਕੀ ਤੁਸੀਂ ਚੈੱਕ ਕਰ ਸਕਦੇ ਹੋ, ਚਾਰੇ ਥਣ ਪੂਰੇ ਨਿਖੜਵੇਂ ਗੈਪ ਤੇ ਜਿੱਦਣ ਤਿਆਰ ਹੋ ਗਈ ਹੁਣ ਤੁਸੀਂ ਆਪ ਹੀ ਹਿਸਾਬ ਲਾ ਸਕਦੇ ਹੋ ਇਹਨੇ ਕਿੰਨੀ ਕੁ ਤਿਆਰੀ ਕਰਨੀ ਆ। ਤੇ ਬਾਈ ਇਹਦਾ ਰੇਟ ਕੀ ਹੋਊਗਾ?
ਰੇਟ ਬਾਈ ਇਹਦਾ ਸੱਤਰ ਹਜ਼ਾਰ ਆ।
ਬਸ ਦੇਣ ਲੈਣ ਵੀ ਇੰਨੇ ਦੀ ਆਪਾਂ ਜੈਸ ਨੂੰ ਦੇ ਦੇਣੀ ਆ, ਬਾਹਲਾ ਮੱਥਾ ਨਾ ਵੱਜੇ, ਕਿਉਂਕਿ ਹੁਣ ਆਪਣੇ ਇਹਦੇ 'ਚ ਕਿਹੜਾ ਕੋਈ ਦਲਾਲ ਆਉਣਾ ਹਨਾ।
ਹਾਂ ਇਹ ਤਾਂ ਹੈ।
ਹਾਂ ਬਸ ਠੀਕ ਹੈ।
ਜੈਸ ਨੂੰ ਬਾਈ ਪੈਂਹਠ ਹਜ਼ਾਰ ਹੈਗਾ।
ਮੁੱਲ ਸੱਤਰ ਹਜ਼ਾਰ ਆ ਜੀ, ਪੈਂਹਠ ਹਜ਼ਾਰ ਦੀ ਇਹ ਬੈੜ ਤੁਹਾਨੂੰ ਦੇ ਦਾਂਗੇ। ਤੇ ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ। ਸਿਆਲਾਂ 'ਚ ਬਾਈ ਹੁਣ ਜਿਵੇਂ ਮੂਹਰੇ ਸੂੰਦੀ ਆ ਇਹ ਤਿੰਨਾਂ ਮਹੀਨਿਆਂ ਨੂੰ, ਦੁੱਧ ਵਧੂਗੀ ਐਤਕੀ ਸਤਾਈ ਅਠਾਈ ਤਾਂ ਦਊਗੀ।
ਹਾਂ ਬਾਈ, ਹਾਂ ਹਾਂ ਪੂਰਾ ਆਰਾਮ ਨਾਲ ਦਊ ਬਾਈ, ਵਜਨ ਆ ਬੈੜ ਤੇ ਜਾਨ ਚ ਆ ਬੈੜ।
ਇਹ ਨਹੀਂ ਪਤਾ ਜੇ ਕੋਈ ਜੇ ਕਿਸੇ ਨੇ ਹੁਣ ਕਾਰਗਿਲ ਪਾ ਕੇ ਚੰਗੀ ਸਾਂਭ ਲਈ ਤੀਹ ਤੋਂ ਪਲੱਸ ਵੀ ਜਾ ਸਕਦੀ ਆ। ਹੁਣ ਵਿੱਚ ਬੰਦੇ ਕਹਿ ਦਿੰਦੇ ਬਾਈ ਤੀਹ ਪਲੱਸ ਵਾਲੀ ਗਾਂ ਬਹੁਤ ਮਹਿੰਗੀ ਮਿਲਦੀ ਆ। ਇਸ ਹਿਸਾਬ ਨਾਲ ਤੁਸੀਂ ਜੇ ਲਵੋ ਬਹਿੜਾਂ ਤਾਂ ਤੀਹ ਪਲੱਸ ਵਾਲੀਆਂ ਬਹਿੜਾਂ ਤਿਆਰ ਕਰ ਸਕਦੇ ਹੋ। ਹੁਣ ਐਂ ਮੰਨ ਕੇ ਚਲੋ ਵੀ ਬਣੀ ਬਣਾਈ ਚੀਜ਼ ਹੈ ਇਹ। ਥਣ ਲੇਵੇ ਦੀ ਸਾਫ਼ ਆ, ਗੱਭਣ ਆਪਦਾ ਡਾਕਟਰ ਚੈੱਕ ਕਰਾ ਨਾਲ ਲਿਆ ਕੇ ਚੈੱਕ ਕਰਾ ਸਕਦੇ ਹੋ। ਤੇ ਘੱਟ ਪੈਸਿਆਂ ਦੇ ਵਿੱਚ ਬਾਹਲਾ ਨਹੀਂ ਦੁੱਗਣੇ ਰੁਪਈਆਂ ਦੀ ਤਾਂ ਬਹਿੜ ਤਿਆਰ ਹੋਣੀ ਹੀ ਆ ਇਹ, ਕਿਉਂਕਿ ਮੂਹਰੇ ਰੁੱਤ ਬਹੁਤ ਚੰਗੀ ਜਿਹੀ ਸੂੰਦੀ ਆ। ਤੇ ਜਿਹੜੀ ਦੋ ਨੰਬਰ ਤੇ ਆ ਬਾਈ, ਦੋ ਨੰਬਰ ਤੇ ਆਹ ਬੈੜ ਤੁਸੀਂ ਦੇਖ ਸਕਦੇ ਹੋ, ਕਾਲੇ ਰੰਗ ਦੀ ਵਹਿੜ ਆ, ਕ੍ਰਾਸ ਦੇ ਵਿੱਚ ਆ। ਇਹ ਕਿਵੇਂ ਸੂਆ ਸੂੰਦੀ ਆ ਬਾਈ?
ਇਹ ਬਾਈ ਤੀਜਾ।
ਤੀਜੀ ਵਾਰ ਸੂੰਦੀ ਆ, ਦੂਜਾ ਸੂਆ ਤੁਹਾਡੇ ਕੋਲੇ ਸੂਈ ਆ।
ਹਾਂ, ਬਾਈ ਕਿਲੋ ਦਿੱਤਾ ਬਾਈ।
ਕਿੰਨਾ ਕੁ ਦੁੱਧ ਦਿੱਤਾ ਇਹਨੇ? ਬਾਈ ਕਿਲੋ ਦੁੱਧ ਦਿੱਤਾ ਹੋਇਆ। ਬਾਕੀ ਆਰਡਰ ਕੁਆਲਿਟੀ ਦੀ ਪੂਰੀ ਸਾਫ਼ ਸੁਥਰੀ ਆ, ਤੁਸੀਂ ਨੇੜਿਓਂ ਚੈੱਕ ਕਰ ਸਕਦੇ ਹੋ। ਬਾਈ ਕਿੰਨੇ ਚਿਰ ਦੀ ਗੱਭਣਾ?
ਸਾਢੇ ਕੁ ਪੰਜ ਮਹੀਨੇ ਦੀ ਗੱਭਣ ਹੋ ਬਾਈ।
ਸਾਢੇ ਪੰਜ ਮਹੀਨੇ ਦੀ ਗੱਭਣਾ। ਦੁੱਧ ਕਿੰਨਾ ਕੁ?
ਹੁਣ ਹੈਗਾ ਅੱਠ ਕਿਲੋ ਦੁੱਧ ਬਾਈ।
ਅੱਠ ਕਿਲੋ ਦੁੱਧ ਆ, ਸਾਢੇ ਪੰਜ ਮਹੀਨੇ ਦੀ ਗੱਭਣਾ।
ਹਾਂ ਹਾਂ, ਛੇ ਵੀ ਹੋ ਗਈ ਬਾਅਦ ਮੰਨ ਕੇ ਚੱਲ ਉਧਰ ਉਧਰ ਬਾਅਦ ਇੰਨਾ ਕੁ ਫਰਕ ਹੋਊ।
ਠੀਕ ਆ। ਬਾਕੀ ਚੈੱਕ ਪਾਸ ਆ, ਥਣਾ 'ਚ ਕੋਈ ਪ੍ਰੋਬਲਮ ਆਪਾਂ ਪੂਰੀ ਸੀਲ ਠੰਡੀ ਆ ਚੋਣ ਨੂੰ।
ਹਾਂ ਹਾਂ, ਨਾ ਨਾ ਕੋਈ ਪ੍ਰੋਬਲਮ ਨਹੀਂ। ਹਾਂ ਹਾਂ,
ਬਾਕੀ ਤੁਸੀਂ ਚੈੱਕ ਕਰਾਉਣੀ ਆਪਦੀ ਤਸੱਲੀ ਪੂਰੀ ਕਰ ਸਕਦੇ ਹੋ, ਕਿਉਂਕਿ ਤੁਸੀਂ ਬਾਈ ਪੈਸੇ ਲਾਉਣੇ ਹੁੰਦੇ ਆ ਤੇ ਆਪਦੀ ਸਾਰੀ ਤਸੱਲੀ ਕਰ ਸਕਦੇ ਹੋ। ਬਾਕੀ ਆਰਡਰ ਕੁਆਲਿਟੀ ਦੀ ਇਹ ਵੀ ਸਾਫ਼ ਆ, ਥੱਲਿਓਂ ਕੋਈ ਕਮੀ ਨਹੀਂ ਹੈਗੀ। ਹੁਣ ਝੋਈ ਹੋਈ ਆ ਤੇ ਵਧੀਆ ਕੱਦ ਕਾਠ ਦੇ ਵਿੱਚ ਆ, ਕ੍ਰਾਸ ਦੇ ਵਿੱਚ ਇਹ ਪੈਂਦੀ ਆ। ਦੁੱਧ ਪਾਣੀ ਮੰਨ ਮੰਨ ਕੇ ਚਲੋ ਮਈਆਂ ਵਰਗਾ ਹੁੰਦਾ। ਬਾਈ ਇਹਦਾ ਰੇਟ ਕੀ ਰਹੂ?
ਪੰਜਾਹ ਬਾਈ
ਇਹਦਾ ਰੇਟ ਜੀ ਪੰਜਾਹ ਹਜ਼ਾਰ ਰਹੂ। ਮਾੜਾ ਮੋਟਾ ਮਾਨਤਾਨ ਹੋ ਜੂ, ਮਾਨਤਾਨ ਤੁਹਾਡਾ ਵੀਰ ਜੀ ਹੋ ਜੂਗਾ।
ਕਰ ਦਿਆਂਗੇ ਬਾਈ, ਜੇ ਇਕੱਠੀਆਂ ਲਊ ਕੋਈ ਮਾਣ ਤਾਣ ਕਰ ਦਿਆਂਗੇ।
ਹਾਂ, ਜੇ ਕੋਈ ਇਕੱਠਾ ਜੋੜਾ ਲੈ ਲੂ ਬਾਈ ਦਾ ਕਹਿਣ ਦਾ ਮਤਲਬ ਇਹ ਆ ਤਾਂ ਥੋੜਾ ਜਿਹਾ ਵੱਧ ਮਾਨਤਾਨ ਉਹੋ ਜਿਹਾ ਹੋ ਜਾਂਦਾ ਹਨਾ, ਕਿਉਂਕਿ ਦੋ 'ਚ ਇਹਨੂੰ ਵੀ ਫਾਇਦਾ ਵੇਚਣ 'ਚ ਇਕੱਠੀਆਂ ਤੇ ਤੁਹਾਨੂੰ ਵੀ, ਕਿਉਂਕਿ ਕਿਰਾਇਆ ਇੱਕ ਵਾਰੀ 'ਚ ਹੀ ਪੈ ਜਾਣਾਗਾ।
ਨਾਲ ਝੋਟੀ ਵੀ ਇੱਕ
ਪੰਜਾਹ ਹਜ਼ਾਰ ਰੁਪਈਆ ਦਾ ਰੇਟ ਆ, ਬਾਕੀ ਬਣਦਾ ਮਾਨਤਾਨ ਜਿਹੜਾ ਉਹ ਕਰਿਆ ਜਾਊਗਾ। ਥਣ ਲੇਵੇ ਦੀ ਬਹੁਤ ਸਾਫ਼ ਸੁਥਰੀ ਆ। ਤੇ ਤਿੰਨ ਨੰਬਰ ਤੇ ਝੋਟੀ ਆ ਗਈ ਬਾਈ। ਝੋਟੀ ਕਹਿਵਾ ਸੂਆ ਸੂਈ ਵੀ ਆ?
ਬਾਈ, ਖੀਰੀ ਸੂਈ ਸੀਗੀ ਮੇਰੇ ਕੋਲ ਝੋਟੀ।
ਖੀਰੀ।
ਹਾਂ, ਦੂਜੇ ਸੂਏ ਸੂਣਾਂਗੇ, ਛੇ ਮਹੀਨੇ ਦੀ ਇਹ ਗੱਭਣਾ।
ਠੀਕ ਹੈ, ਠੀਕ ਹੈ।
ਹਾਂ
ਛੇ ਮਹੀਨੇ ਦੀ ਗੱਭਣਾ ਤੇ ਦੁੱਧ ਕਿੰਨਾ?
ਹਾਂ ਹਾਂ, ਇੱਕ ਤੋਂ ਸੱਤਵਾਂ ਲੱਗਿਆ ਬਾਈ ਇਹਨੂੰ। ਇੱਕ ਟਾਈਮ ਹੀ ਚੋਣਾ ਬਾਈ ਮੈਂ ਠੰਡੀ ਆ ਦੁੱਧੋਂ ਤਿੰਨ ਕਿਲੋ ਦੁੱਧ ਹੋਊ ਸਵੇਰੇ ਚੋਲਾ ਚਾਹੇ ਸ਼ਾਮ ਨੂੰ ਚੋਲਾ, ਹੁਣ ਤਾਂ ਸ਼ਾਮ ਨੂੰ ਚੋਣਾ ਨੇ, ਇੱਕ ਟਾਈਮ ਕਰ
ਦੁੱਧ ਕਿੰਨਾ? ਕਿੰਨਾ ਇੱਕ ਟਾਈਮ ਕਿੰਨਾ?
ਤਿੰਨ ਕਿਲੋ ਬਾਈ।
ਤਿੰਨ ਕਿਲੋ ਦੁੱਧ।
ਹਾਂ, ਬਸ ਛੱਡਦਾ ਮੈਂ ਤਾਂ ਬਾਈ ਦੁੱਧ ਤਾਂ ਇੱਕ ਟਾਈਮ ਕਰੀ ਆ।
ਤੇ ਛੇ ਮਹੀਨੇ ਦੀ ਗੱਭਣਾ, ਛੇ ਮਹੀਨੇ ਦੀ ਗੱਭਣਾ ਤੁਸੀਂ ਦੇਖ ਸਕਦੇ ਹੋ।
ਹਾਂ, ਛੇ ਦੀ ਗੱਭਣ,
ਹੁਣ ਚੋਣੀ ਆ ਇਹ, ਚੋਣ ਵਾਲੀ ਹਜੇ ਰਹਿੰਦੀ ਸੀਗੀ। ਥਣ ਥੁਣ ਬਹੁਤ ਸੋਹਣਾ, ਪੂਰਾ ਮੁੱਠੀ ਵਾਲਾ ਲੰਮਾ ਥਣ ਆ, ਚਾਰੇ ਦੰਦ ਆ ਹਜੇ, ਪਿੱਠ ਪੁੜੇ ਦੀ ਪੂਰੀ ਇੱਕ ਨੰਬਰ ਆ।
ਚਾਰ ਦੰਦ ਝੋਟੀ ਆ।
ਬਾਕੀ ਕੁਆਲਿਟੀ ਥਣਾਂ ਦੀ ਤੁਹਾਨੂੰ ਨੇੜੇ ਤੋਂ ਦਿਖਾ ਦਿੰਦੇ ਆ ਸਾਰੀ, ਦੇਖ ਸਕਦੇ ਹੋ। ਹੁਣ ਪਸਮੀ ਪਈ ਆ ਕਿਉਂਕਿ ਚੋਣ ਵਾਲੀ ਆ, ਇੱਕ ਡੰਗ ਪਾਈ ਹੋਈ ਆ। ਤਿੰਨ ਕੁ ਕਿਲੋ ਦੁੱਧ ਆ ਇੱਕ ਟਾਈਮ ਦਾ।
ਆਪਾਂ ਛੱਡ ਰਹੇ ਹਾਂ ਦੁੱਧੋਂ ਬਸ ਬਾਈ, ਆਪਾਂ ਕਹਿੰਦਾ ਚਲੋ
ਤੇ ਹੁਣ ਕਿਉਂਕਿ ਦੁੱਧੋਂ ਛੱਡੀ ਜਾਣੀ ਆ, ਛੇ ਮਹੀਨੇ ਦੀ ਗੱਭਣਾ, ਸੱਤਵਾਂ ਲੱਗ ਗਈ। ਲੱਗ ਗਿਆ ਕਿ ਲੱਗਣਾ?
ਬਾਹਰ ਲੱਗਿਆ ਵਾਗਾ ਬਾਈ, ਮੈਨੂੰ ਲੱਗਦਾ ਖਣੀ ਇੱਕ ਤੋਂ ਲੱਗਿਆ ਕੋਈ ਨਹੀਂ ਪਤਾ।
ਬਸ ਲੱਗ ਗਿਆ ਸੱਤਵਾਂ ਜੀ। ਤੇ ਬਾਈ ਇਹਦਾ ਰੇਟ
ਸੱਠ ਹਜ਼ਾਰ
ਸੱਠ ਹਜ਼ਾਰ ਰੁਪਈਆ ਦਾ ਰੇਟ ਆ ਬਾਈ, ਬਣਦਾ ਦਾਣ ਦਾ ਮਾਨਤਾਨ ਤੁਹਾਡਾ ਹੋ ਜਾਊਗਾ। ਤੇ ਵਧੀਆ ਝੋਟੀ ਆ, ਸਾਫ ਸੁਥਰੀ ਆ। ਸਿੰਗ ਸੁੰਗ ਤੁਸੀਂ ਨੇੜੇ ਤੋਂ ਦੇਖ ਸਕਦੇ ਹੋ, ਬਾਰੀ ਦਾ ਥੋੜਾ ਜਿਹਾ ਚਾਨਣ ਜਿਹਾ ਪੈਂਦਾ, ਇੱਥੋਂ ਦੇਖ ਸਕਦੇ ਹੋ।
ਜੈਸਨ ਹੋਈ ਆ ਬਾਈ, ਬਸ ਆਪਾਂ ਉਹ ਨਹੀਂ ਕੰਮ ਕਰਿਆ ਵੀ ਐਵੇਂ ਸੱਤਰ ਮੰਗ ਲਓ, ਪੈਂਹਠ ਮੰਗ ਲਓ।
ਹਾਂ, ਆ ਉਹ ਗੱਲ ਦਾ ਕੋਈ ਫਾਇਦਾ ਨਹੀਂ।
ਹਾਂ
ਤੇ ਸੱਠ ਹਜ਼ਾਰ ਰੁਪਈਆ ਦਾ ਰੇਟ ਆ ਬਾਈ ਦਾ, ਤੁਸੀਂ ਕੰਮ ਦੇਖ ਸਕਦੇ ਹੋ, ਸਾਰਾ ਦੁੱਧ ਦਾ ਹੈਗਾ। ਵੇਚਣ ਦੀ ਬਾਈ ਜਿਹੜੇ ਹੁਣ ਇਹ ਤੋਕੜ ਗੱਭਣ ਪਸ਼ੂ ਲੋਕ ਤਾਂ ਲੈਂਦੇ ਆ, ਤੂੰ ਕੱਢ ਕਿਉਂ ਰਿਹਾ?
ਬਾਈ, ਆਪਣਾ ਦੁੱਧ ਦਾ ਕੰਮ ਆ, ਘਰਾਂ 'ਚ ਫਿਰ ਦੁੱਧ ਚਾਹੀਦਾ, ਗਰਮੀ ਆ ਹੁਣ।
ਗਰਮੀ ਕਰਕੇ ਇੱਕ ਦੋ ਘਰ ਸਮਾਂ ਦੀ ਨਵੇਂ ਵੀ ਆਉਂਦੇ ਹੋਣਗੇ, ਲੱਗਦੇ ਆ ਨਾ, ਕਿਉਂਕਿ ਦੁੱਧ ਦੀ ਕੁਆਲਿਟੀ।
ਹਾਂ, ਨਵੇਂ ਘਰ ਲੱਗਿਆ ਬਾਈ ਦੋ ਹੁਣ। ਹਾਂ, ਅੱਗੇ ਆਪਣਾ ਕੰਮ ਦੁੱਧ ਦੁੱਧ ਦਾ, ਆਪਾਂ ਫਿਰ ਐਂ ਦਾ ਬਾਈ ਤੋਕੜਾਂ ਕੱਢ ਦੇਈਦੀਆਂ ਗੀਆਂ।
ਠੀਕ ਆ, ਹੁਣ ਸੱਜਰਾ ਪਾ ਲਓਗੇ।
ਹਾਂ, ਸੱਜਣਾ ਪਾਵਾਂਗੇ,
ਹੁਣ ਬਾਈ ਦਾ ਇਹੀ ਕੰਮ ਆ ਵੀ ਚਲੋ ਤੋਕੜਾਂ ਕੱਢ ਕੇ ਸੱਜਰਾ ਪਾ ਲੂਗਾ।
ਕਿਉਂ ਮੇਰੀਆਂ ਗਾਈਆਂ ਸਾਰੀਆਂ ਗੱਭਣਾ ਪੰਜ ਚਾਰ ਚਾਰ ਪੰਜ ਪੰਜ ਮਹੀਨਿਆਂ ਦੀਆਂ।
ਹੂੰ, ਗਾਵਾਂ ਮਾਲ ਸਾਰਾ ਹੁਣ ਤੋਕੜ ਹੋਇਆ ਪਿਆ। ਬਾਕੀ ਆ ਕਟਰੂਆਂ ਤੋਂ ਤੁਸੀਂ ਆਪ ਹੀ ਹਿਸਾਬ ਲਾ ਲਓ ਵੀ ਮਈਆਂ ਵੀ ਸਾਰੀਆਂ ਤੋਕੜਾਂ ਆਈਆਂ, ਇੱਕ ਦੋ ਹੀ ਵਿੱਚ ਸੱਜਰਾਂ ਨੇ, ਬਾਕੀ ਮਾਲ ਸਾਰਾ ਤੋਕੜ ਆ। ਉਹਦਾ ਕਰਕੇ ਬਾਈ ਤੋਕੜ ਗੱਭਣ ਪਸ਼ੂ ਕੱਢਦਾ ਗਾ ਤੇ ਸੱਜਰ ਪਾਉਣੇ ਆ। ਝੋਟੀ ਦਾ ਕੱਦ ਕਾਠ ਪੂਰਾ ਵਧੀਆ ਹੈਗਾ ਤੇ ਬਣਤਰ ਦੀ ਸਾਫ਼ ਆ ਵਧੀਆ। ਜੇ ਕਿਸੇ ਵੀਰ ਭਰਾ ਨੂੰ ਇਹ ਵਹਿੜਾਂ ਦੋਨੇ ਵਹਿੜਾਂ ਤੇ ਝੋਟੀ ਚੋਂ ਕੋਈ ਪਸੰਦ ਆਉਂਦੀ ਹੋਵੇ ਤਾਂ ਬਾਈ ਨਾਲ ਕੰਟੈਕਟ ਕਰਕੇ ਤੁਸੀਂ ਇਹ ਵਹਿੜਾਂ ਤੇ ਝੋਟੀ ਖਰੀਦ ਸਕਦੇ ਹੋ। ਬਾਈ ਨੰਬਰ ਬੋਲੀ, ਤੇਰਾ ਨੰਬਰ ਰਹਿ ਗਿਆ।
ਨੜਿਨਵੇਂ ਇੱਕ ਬਵੰਜਾ ਜ਼ੀਰੋ ਸਤਾਈ ਉਣੰਜਾ।
ਠੀਕ ਹੈ। ਨੜਿਨਵੇਂ ਇੱਕ ਬਵੰਜਾ ਜ਼ੀਰੋ ਸਤਾਈ ਉਣੰਜਾ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ ਆ। ਜਲਦ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ।